ਹਾਂਜੀ।
ਭੈਣ ਜੀ, ਕੀ ਨਾਮ ਤੁਹਾਡਾ?
ਸ਼ਰਨਜੀਤ।
ਕਿਹੜੀ ਜਗ੍ਹਾ ਹੈ, ਕਿਹੜਾ ਮਹੱਲਾ ਵਾ?
ਠਠਿਆਰੀ ਗੇਟ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ ਅੱਜ?
ਸਰ, ਅਸੀਂ ਰਾਤ ਸੁੱਤੇ ਸੀ, ਸਾਨੂੰ ਕੁਛ ਨਹੀਂ ਪਤਾ। ਸਾਡੇ ਮੈਂ ਉੱਪਰ ਬੁਟੀਕ ਦਾ ਕੰਮ ਕਰਦੀ ਹਾਂ ਅਤੇ ਉੱਪਰ ਖਿੜਕੀ ਆ, ਖਿੜਕੀ 'ਤੇ ਜਲ ਜਾਲੀ ਲੱਗੀ, ਕਿਸੇ ਨੇ ਜਾਲੀ ਨੂੰ ਫਾੜ ਕੇ ਉਹਦੇ ਰਾਹੀਂ ਕੋਈ ਆਇਆ ਹੈ। ਇੱਥੇ ਮੇਰਾ ਬੇਟਾ ਸੁੱਤਾ ਹੈ, ਬੇਟੇ ਨੂੰ ਵੀ ਕੁਛ ਪਤਾ ਨਹੀਂ, ਪਤਾ ਨਹੀਂ ਉਹਨੂੰ ਕੁਛ ਸੰਘਾ ਤਾ ਕਿ ਜਾਂ ਕੀ ਕੀਤਾ। ਜਦੋਂ ਮੈਂ ਸਵੇਰੇ ਉੱਠ ਕੇ ਰੂਮ 'ਚ ਆਈ ਹਾਂ, ਅਲਮਾਰੀ ਖੁੱਲ੍ਹੀ ਪਈ, ਸਮਾਨ ਸਾਰਾ ਖਿਲਰਿਆ ਪਿਆ। ਮੈਂ ਰੋਣ ਲੱਗ ਗਈ ਕਿ ਇੱਕਦਮ ਕਿ ਕੀ ਹੋਇਆ ਅੰਸ਼, ਤੂੰ ਕੁਛ ਕੀਤਾ? ਕਹਿੰਦਾ, ਮੰਮਾ, ਮੈਨੂੰ ਤਾਂ ਕੁਛ ਪਤਾ ਹੀ ਨਹੀਂ। ਉਹਨੂੰ ਇੱਕ ਕੁਛ ਵੀ ਨਹੀਂ ਪਤਾ ਕਿ ਮੇਰੇ ਲਾਗੇ ਕੋਈ ਖੜਾਕ ਹੋਇਆ ਜਾਂ ਸਮਾਨ ਡਿੱਗਿਆ। ਜੋ ਮੇਰਾ ਕੈਸ਼ ਕੂਸ਼ ਸੀ, ਜੋ ਵੀ ਮੇਰਾ ਗਹਿਣਾ ਗੱਟਾ ਸੀ, ਸਾਰਾ ਕੁਛ ਹੀ ਲੈ ਗਏ, ਕੋਈ ਚੀਜ਼ ਨਹੀਂ ਛੱਡ ਕੇ ਗਏ ਘਰ 'ਚ। ਬਸ ਇਹੀ।
ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ ਲੱਗਦਾ?
ਮੇਰਾ ਕੈਸ਼ ਤੇ ਲੱਖ ਦੇ ਲਾਗੇ ਚਾਗੇ ਹੋਊਗਾ ਅਤੇ ਬਾਕੀ ਗਹਿਣਾ ਗੱਟਾ ਚਾਰ ਸਾਢੇ ਚਾਰ ਲੱਖ ਦੇ ਲਾਗੇ ਚਾਗੇ ਸੀ।
ਤੁਸੀਂ ਕੋਈ ਕੰਮ ਵੀ ਕਰਦੇ ਘਰ?
ਮੈਂ ਬੁਟੀਕ ਦਾ ਕੰਮ ਕਰਦੀ, ਮੇਰਾ ਉੱਪਰ ਬੁਟੀਕ ਦਾ ਜਿਹੜਾ ਉਹ ਵਾ ਦਰਾਜ ਆ, ਉਹ ਵੀ ਫੋਲਿਆ, ਉਹਦੇ ਵਿੱਚ ਵੀ ਥੋੜ੍ਹਾ ਬਹੁਤਾ ਕੈਸ਼ ਸੀ ਅਤੇ ਜਿਹੜੇ ਉਹ ਕਮਰੇ 'ਚ ਜਾਲੀ ਲੱਗੀ ਸੀ ਅਤੇ ਉਹ ਜਾਲੀ ਫਾੜ ਕੇ ਅੰਦਰ ਆ ਗਏ ਅਤੇ ਮੁੜ ਕੇ ਦਰਵਾਜ਼ੇ ਰਾਹੀਂ ਗਏ ਆ। ਕੋਈ ਅੰਦ ਉੱਥੇ ਬਾਲਕੋਨੀ 'ਚ ਦਰਵਾਜ਼ਾ, ਦਰਵਾਜ਼ਾ ਖੋਲ੍ਹ ਕੇ ਬਾਹਰ ਗਏ ਆ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਇਸ ਚੀਜ਼ ਦਾ?
ਮੈਂ ਸਵੇਰੇ ਅੱਠ ਵਜੇ ਉੱਠੀ ਸੀ, ਮੈਨੂੰ ਸਵੇਰੇ ਜਾਗ ਹੀ ਨਹੀਂ ਆਈ। ਅੱਠ ਵਜੇ ਜਾਗ ਆਈ, ਮੈਂ ਉੱਠ ਕੇ ਅੰਦਰ ਆਈ ਹਾਂ, ਮੂੰਹ ਹੱਥ ਧੋ ਕੇ ਮੈਂ ਬੇਟੇ ਨੂੰ ਵੇਖਿਆ ਅਤੇ ਮੈਂ ਅਲਮਾਰੀ ਵੱਲ ਧਿਆਨ ਦਿੱਤਾ ਅਤੇ ਅਲਮਾਰੀ ਖੁੱਲ੍ਹੀ ਪਈ ਸੀਗੀ।
ਕੋਈ ਖੜਾਕ ਖੜੂਕ ਨਹੀਂ ਆਇਆ ਤੁਹਾਨੂੰ ਕੋਈ?
ਕੋਈ ਖੜਾਕ ਖੜੂਕ ਨਹੀਂ ਆਇਆ, ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਕਿ ਕੋਈ ਖੜਾਕ ਹੋਣ ਡਿਆ ਜਾਂ ਨਹੀਂ ਹੋਣ ਡਿਆ। ਪਤਾ ਨਹੀਂ ਹੁਣ ਸਾਨੂੰ ਉਹਨਾਂ ਨੇ ਕੋਈ ਸੰਘਾ ਤਾ ਸੀ ਜਾਂ ਕੀ ਗੱਲਬਾਤ ਸੀ, ਕੁਛ ਨਹੀਂ ਪਤਾ ਸਾਨੂੰ। ਨਹੀਂ ਤਾਂ ਮਾੜਾ ਮੋਟਾ ਵੀ ਖੜਾਕ ਹੋਏ, ਮੈਂ ਉਸੇ ਵੇਲੇ ਉੱਠ ਜਾਂਦੀ ਹੁੰਦੀ ਵੀ ਕੋਈ ਖੜਾਕ ਹੋਣ ਡਿਆ। ਕੋਈ ਬਾਹਰੋਂ ਤਾਂ ਨਹੀਂ ਆ ਸਕਦਾ, ਗਲੀ ਮੁਹੱਲੇ ਦਾ ਵੀ ਕੋਈ ਹੈਗਾ ਵਾ, ਹੋ ਸਕਦਾ ਪਰ।
ਕੰਪਲੀਟ ਕੰਪਲੀਟ ਕੀਤੀ ਤੁਸੀਂ?
ਹਾਂਜੀ, ਕਰਾ ਤੀ ਹੈ।
ਅਸੀਂ ਮੌਕੇ 'ਤੇ ਆਏ ਹਾਂ।
ਹਾਂਜੀ।
ਰਣਜੀਤ ਸਿੰਘ ਦੇ ਘਰ ਪਤਾ ਲੱਗਾ ਵੀ ਚੋਰੀ ਹੋਈ ਆ।
ਹਾਂਜੀ।
ਤੇ ਉਦੋਂ ਵੀ ਜਿੱਥੇ ਚੋਰੀ ਹੋਣ ਦਾ ਦੱਸ ਰਹੇ ਆ ਵੀ ਜਿੱਥੇ ਚੋਰੀ ਹੋਈ ਆ ਅਲਮਾਰੀ ਚੋਂ, ਉਹ ਅਲਮਾਰੀ ਦੇ ਲਾਗੇ ਬੈੱਡ 'ਤੇ ਮੁੰਡਾ ਸੁੱਤਾ ਉਹਨਾਂ ਦਾ ਰਵਿੰਦਰ ਸਿੰਘ। ਉਹ ਬਾਹਰੋਂ ਇੰਟਰ ਕਰਾਸ ਨਹੀਂ ਲਿਖਦੇ ਆ ਜੇ, ਫਿਰ ਵੀ ਆ ਰਹੇ ਤਫਤੀਸ਼ ਕਰ ਰਹੇ ਆ, ਫਿੰਗਰ ਪ੍ਰਿੰਟ ਬੁਲਾ ਰਹੇ ਆ।
ਜੀ।
ਜੋ ਵੀ ਤੱਥ ਸਾਹਮਣੇ ਆਉਂਦੇ ਆ, ਲੋੜ ਲੋੜੀਂਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਸਰ ਕਿ
ਨਹੀਂ, ਚੋਰੀ ਇਹ ਕਹਿ ਰਹੇ ਆ ਵੀ ਸਾਡਾ ਇੱਕ ਲੱਖ ਰੁਪਈਆ ਤੇ ਕੋਈ ਸੋਨੇ ਦੇ ਗਹਿਣੇ ਲਾਕਰ ਚੋਂ ਉਹ ਚੋਰੀ ਕਰਕੇ ਲੈ ਗਏ।
ਜੀ। ਜੀ।
ਬਾਕੀ ਤਫਤੀਸ਼ ਦੌਰਾਨ ਜੋ ਵੀ ਸਾਹਮਣੇ ਆਉਂਦਾ, ਉਹ ਸਾਹਮਣੇ ਕਾਰਵਾਈ ਕੀਤੀ ਜਾਏਗੀ।